ਹਾਂਜੀ, Advocate Gurpyar Singh, Punjab and Haryana High Court. Topic ਹੈ, ਜੇ ਪੁਲਿਸ ਮਾਰਕੁੱਟ ਕਰੇ ਤਾਂ ਕੀ ਕਰੀਏ? ਪਹਿਲਾਂ ਦੇਖੋ, ਦੋ ਚੀਜ਼ਾਂ ਦੇ ਸਮਝਾਉਂਗਾ। ਜੇ ਕੋਈ ਐਡਾ ਬੜਾ ਅਕਿਊਜ਼ਡ ਹੈ, ਜਿਹਨੇ ਕੋਈ ਮਰਡਰ ਵੀ ਕੀਤਾ ਹੋਵੇ ਨਾ, ਤਾਂ ਪੁਲਿਸ ਲਵੇ ਉਹ ਵੀ ਅਧਿਕਾਰ ਨਹੀਂ ਹੈਗਾ ਵੀ ਉਹਦੇ ਉੱਪਰ ਵੀ ਹੱਥ ਚੱਕੇ। ਪੁਲਿਸ ਉੱਥੇ ਹੀ ਹੱਥ ਚੱਕ ਸਕਦੀ ਹੈ ਜਦੋਂ ਕੋਈ ਵੀ ਜਿਹੜਾ ਅਕਿਊਜ਼ਡ ਆ, ਉਹਨਾਂ ਦੇ ਉੱਪਰ ਅਟੈਕ ਕਰਦਾ ਹੈ, ਜਾਨਲੇਵਾ ਹਮਲਾ ਕਰਦਾ, ਤਾਂ ਸੈਲਫ ਡਿਫੈਂਸ ਦੇ ਉੱਪਰ ਹੱਥ ਚੱਕ ਸਕਦੀ ਹੈ। ਉਹ ਸੇਮ ਬੰਦੇ ਲਵੇ ਰਾਈਟ ਹੈ। ਕਨਸਟੀਟਿਊਸ਼ਨਲ ਤੇ ਜਿਹੜਾ ਲਾਅ ਹੈ, ਉਹ ਤਾਂ ਹਰੇਕ ਨੂੰ ਆਜ਼ਾਦੀ ਦਿੰਦਾ। ਜੇ ਪੁਲਿਸ ਆਪਣੇ ਉੱਤੇ ਵੀ ਇਹੋ ਜਿਹਾ ਅਟੈਕ ਕਰਦੀ ਹੈ ਵੀ ਆਪਣੀ ਜਾਨ ਜਾ ਸਕਦੀ ਹੈ, ਆਪਣੀ ਅੱਖ ਦੀ ਨਿਗਾਹ ਜਾ ਸਕਦੀ ਹੈ, ਐਦਾਂ ਦੇ ਹਥਿਆਰ ਨਾਲ ਅਟੈਕ ਕਰਦੀ ਹੈ, ਤਾਂ ਆਪਾਂ ਸੈਲਫ ਡਿਫੈਂਸ ਆਪਣਾ ਲੈ ਸਕਦੇ ਹਾਂ। ਉੱਥੇ ਪੁਲਿਸ ਨੂੰ ਵੀ ਆਪਾਂ ਰੋਕ ਸਕਦੇ ਹਾਂ। ਬਟ ਮੇਨਲੀ ਆਪਾਂ ਟੌਪਿਕ ਦੇ ਉੱਪਰ ਹੀ ਕੰਸੀਲ ਕਰਾਂਗੇ ਵੀ ਜੇ ਕੋਈ ਵੀ ਮੁਲਾਜ਼ਮ ਜਿਹੜਾ ਹੈਗਾ ਇਦਾਂ ਦੇ ਕੋਈ ਜੇ ਤੁਹਾਨੂੰ ਥੱਪੜ ਵੀ ਮਾਰਦਾ ਹੈ, ਤੁਹਾਡੇ ਲਵੇ ਜੇ ਕੋਈ ਇਦਾਂ ਦਾ ਐਵੀਡੈਂਸ ਹੈਗਾ, ਤਾਂ ਉਹਦੇ ਖਿਲਾਫ ਜਿਹੜੀ ਹੈਗੀ ਹੈ ਐਫ ਆਈ ਆਰ ਤੁਸੀਂ ਹੈਗੀ ਹੈ ਰਜਿਸਟਰਡ ਕਰਵਾਵੋ। ਤਿੰਨ ਸੌ ਤੇਈ ਦਾ ਜਿਹੜਾ ਹੈਗਾ ਪਰਚਾ ਬਣਦਾ। ਤੇ ਦੂਜੀ ਪਾਸੇ ਕਹਿੰਦੇ ਨੇ ਵੀ ਤਿੰਨ ਸੌ ਤੇਈ ਦੇ ਵਿੱਚ ਐਮ ਐਲ ਆਰ ਦੀ ਲੋੜ ਪੈਂਦੀ ਹੁੰਦੀ ਹੈ ਜੀ। ਐਮ ਐਲ ਆਰ ਤੋਂ ਬਿਨਾਂ, ਐਮ ਐਲ ਸੀ ਤੋਂ ਬਿਨਾਂ ਜਿਹੜਾ ਹੈ ਪਰਚਾ ਨਹੀਂ ਕੱਟਦਾ। ਮਾਨਯੋਗ ਸੁਪਰੀਮ ਕੋਰਟ ਦੀਆਂ ਜੱਜਮੈਂਟਸ ਇਹਦੇ ਉੱਪਰ ਵੀ ਹੈਗੀਆਂ ਨੇ। ਐਮ ਐਲ ਆਰ ਦੀ ਕੋਈ ਮੰਡੇਟਰੀ ਨਹੀਂ ਹੈਗਾ ਵੀ ਤਿੰਨ ਸੌ ਤੇਈ ਦੇ ਪਰਚੇ ਲਈ ਤੁਸੀਂ ਤੁਹਾਨੂੰ ਹਸਪਤਾਲ ਦੇ ਵਿੱਚ ਹੀ ਦਾਖਲ ਹੋਣਾ ਪਊਗਾ। ਐਵੀਡੈਂਸ ਪ੍ਰੋਪਰ ਹੋਣਾ ਚਾਹੀਦਾ ਵੀ ਹਾਂ ਭਾਈ, ਇਹ ਫਲਾਣੇ ਬੰਦੇ ਮੁਲਾਜ਼ਮ ਨੇ ਮਾਰਿਆ, ਤਾਂ ਉਹਦੇ ਖਿਲਾਫ ਤੁਸੀਂ ਕਾਰਵਾਈ ਕਰ ਸਕਦੇ ਹੋ। ਦੂਜੀ ਗੱਲ ਜਿਹੜੀ ਹੈਗੀ ਹੈ, ਵਿਜੀਲੈਂਸ ਦੇ ਵਿੱਚ ਜਿਹੜੀ ਹੈਗੀ ਹੈ, ਉਹਦੇ ਸੀਨੀਅਰ ਅਫਸਰ ਲਵੇ ਤੁਸੀਂ ਕੰਪਲੇਂਟ ਕਰੋ। ਜੇ ਉੱਥੇ ਗੱਲ ਨਹੀਂ ਸੁਣੀ ਜਾਂਦੀ ਤਾਂ ਇੱਕ ਸੌ ਪੰਜਾਹ ਤਿੰਨ ਦੇ ਵਿੱਚ ਆ ਕੇ ਉਹਦੇ ਪਰਚਾ ਰਜਿਸਟਰ ਕਰਾਉਣ। ਜੇ ਤੁਸੀਂ ਕੁਝ ਕਰੋਗੇ ਤਾਂ ਹੀ ਉਹ ਹੱਲ ਹੋਊਗਾ ਨਾ। ਐਂ ਤਾਂ ਫਿਰ ਅੱਜ ਉਹਨੇ ਥੱਪੜ ਇੱਕ ਦੇ ਮਾਰਤਾ, ਕੱਲ੍ਹ ਨੂੰ ਉਹ ਹੋਰ ਦੇ ਥੱਪੜਾ ਮਾਰੂਗਾ ਮੁਲਾਜ਼ਮ। ਸੋ ਇਸ ਚੀਜ਼ ਨੂੰ ਰੋਕਣ ਦੇ ਲਈ ਸਟੈਪ ਉਠਾਓ। ਸੋ ਮੇਰਾ ਵੀਡੀਓ ਕਰਨਾ ਸਿਰਫ ਮਤਲਬ ਇਹੀ ਸੀ, ਮੈਂ ਪਹਿਲਾਂ ਵੀ ਇਸ ਚੀਜ਼ ਤੇ ਵੀਡੀਓ ਕੀਤੀ ਵੀ ਪੁਲਿਸ ਲਵੇ ਇਦਾਂ ਦਾ ਕੋਈ ਅਧਿਕਾਰ ਨਹੀਂ ਹੈਗਾ ਵੀ ਤੁਹਾਨੂੰ ਉਹ ਥੱਪੜ ਵੀ ਮਾਰ ਜੇ। ਮਰਡਰ ਵੀ ਬੰਦਾ ਜੇ ਕਰ ਜੇ ਨਾ, ਤਾਂ ਉਹਦੇ ਵੀ ਮਾਰ ਨਹੀਂ ਸਕਦਾ। ਜੇ ਉਹ ਬੰਦਾ ਫੜਿਆ ਜਾਂਦਾ, ਕੋਈ ਗੱਲ ਹਰਕਤ ਨਹੀਂ ਕਰਦਾ ਹੈਗਾ, ਤਾਂ ਉਹਦੇ ਵੀ ਨਹੀਂ ਮਾਰ ਸਕਦੀ ਹੈਗੀ ਪੁਲਿਸ। ਤੇ ਦੂਜੀ ਗੱਲ, ਕਾਫੀ ਜ਼ਿਆਦਾ ਮੈਨੂੰ ਵੀਡੀਓਜ਼ ਆਉਂਦੀਆਂ ਨੇ ਕਿ ਜਾਂ ਕਾਲਿੰਗ ਆਉਂਦੀਆਂ ਨੇ ਵੀ ਅਸੀਂ ਜਦੋਂ ਇਨਵੈਸਟੀਗੇਸ਼ਨ ਜੁਆਇਨ ਕਰਦੇ ਆ ਜਾਂ ਜਾਂ ਸਾਨੂੰ ਥਾਣੇ 'ਚ ਲੈ ਕੇ ਜਾਂਦੇ ਆ, ਸਾਡੇ ਤੋਂ ਕੁੱਟਮਾਰ ਕੀਤੀ ਜਾਂਦੀ ਹੈ। ਤੁਹਾਨੂੰ ਇੰਨਾ ਵੀ ਪਤਾ ਹੋਣਾ ਚਾਹੀਦਾ, ਜੇ ਜੱਜ ਸਾਹਿਬ ਨੇ ਚੌਵੀ ਘੰਟੇ ਅੰਦਰ ਮੈਜਿਸਟ੍ਰੇਟ ਲਵੇ ਤੁਹਾਨੂੰ ਪੁਲਿਸ ਪੇਸ਼ ਕਰਦੀ ਹੈ, ਤਾਂ ਤੁਸੀਂ ਮੈਜਿਸਟ੍ਰੇਟ ਨੂੰ ਕਹੋ ਵੀ ਮੇਰਾ ਜਾਂ ਮੈਡੀਕਲ ਕਰਵਾਇਆ ਜਾਵੇ ਵੀ ਇਹਨਾਂ ਨੇ ਮੈਨੂੰ ਥਰਡ ਡਿਗਰੀ ਟੌਰਚਰ ਕੀਤਾ ਜਾਂ ਮੇਰੀ ਕੁੱਟਮਾਰ ਕੀਤੀ ਹੈ। ਸਿੱਧੀ ਬਾਈ ਜੀ, ਇਹ ਬੋਲੋਗੇ ਤਾਂ ਹੀ ਗੱਲ ਸੁਣੀ ਜਾਊਗੀ ਨਾ। ਐਂ ਹਵਾ ਦੇ ਵਿੱਚ ਸੋਚ ਕੇ ਵੀ ਐਂ ਹੋ ਜੂ, ਫਲਾਣਾ ਹੋ ਜੂ, ਮੈਨੂੰ ਉਹਨੇ ਕੁੱਟਤਾ, ਕੋਈ ਗੱਲ ਨਹੀਂ, ਕੱਲ੍ਹ ਨੂੰ ਮੈਂ ਉਹਨੂੰ ਮਾਰੂੰਗਾ, ਇਹਨਾਂ ਚੀਜ਼ਾਂ ਦੇ ਨਾਲ ਕੁਝ ਪੜਾਕੇ ਨੇ ਸਭ, ਇਹਨਾਂ ਨਾਲ ਕੁਝ ਨਹੀਂ ਹੁੰਦਾ ਹੈਗਾ। ਜਿਹੜੇ ਐਦਾਂ ਦੇ ਮੁਲਾਜ਼ਮ ਨੇ, ਜਿਹੜੇ ਸਾਰੇ ਡਿਪਾਰਟਮੈਂਟ ਨੂੰ ਗੰਦਾ ਕਰਦੇ ਨੇ, ਠੀਕ ਹੈ, ਇੱਕ ਨੇ ਥੱਪੜ ਮਾਰਤਾ ਤਾਂ ਸਾਰਿਆਂ ਦੇ ਉੱਤੇ ਲਾਂਛਨ ਲੱਗਦਾ ਵੀ ਸਾਰੇ ਮੁਲਾਜ਼ਮ ਏਦਾਂ, ਸਾਰੇ ਏਦਾਂ ਦੇ ਨਹੀਂ ਹੁੰਦੇ ਹੈਗੇ। ਜੇ ਕੋਈ ਵੀ ਏਦਾਂ ਕਰਦੇ, ਉਹਦੇ ਖਿਲਾਫ ਆਵਾਜ਼ ਉਠਾਓ। ਹਾਈ ਕੋਰਟ ਪਈ ਹੈ, ਮਾਨਯੋਗ ਸੁਪਰੀਮ ਕੋਰਟ ਹੈ, ਜਸ ਥੋੜ੍ਹਾ ਜਿਹਾ ਸੋਚੋ ਇਹਨਾਂ ਲਈ, ਜਸਟਿਸ ਜ਼ਰੂਰ ਮਿਲੂਗਾ। ਜੇ ਆਸੇ-ਪਾਸੇ ਰਾਜਨੀਤਿਕ ਪਾਰਟੀ ਦੇ ਨਾਲ ਥੋੜ੍ਹਾ ਜਿਹਾ ਪ੍ਰੈਸ਼ਰ ਪੈਂਦਾ ਤਾਂ ਕੋਰਟ ਹੈਗੇ, ਕੋਈ ਵਿਸ਼ਵਾਸ ਕਰੋ ਤਾਂ ਤੁਹਾਡਾ ਕੰਮ ਜ਼ਰੂਰ ਹੋਊਗਾ। Thank you.